ਦੇਖੋ ਸਭ ਤੋਂ ਪਹਿਲਾਂ ਤਾਂ ਜੀ ਇੱਕ ਲਾ ਬਾਈਡਿੰਗ ਸਿਟੀਜ਼ਨ ਹੋਣ ਦੇ ਨਾਤੇ ਔਰ ਕਾਨੂੰਨ 'ਚ ਵਿਸ਼ਵਾਸ ਰੱਖਣ ਕਰਕੇ ਜਿੰਨੀ ਵਾਰੀ ਮੈਨੂੰ ਬੁਲਾਇਆ ਗਿਆ ਮੈਂ ਇੱਥੇ ਆਇਆ ਔਰ ਅੱਜ ਵੀ ਐਸਆਈਟੀ ਅੱਗੇ ਸਰਦਾਰ ਹਰਚਰਨ ਸਿੰਘ ਭੁੱਲਰ ਸਾਹਿਬ ਨੂੰ ਮੈਂ ਇਹ ਬੇਨਤੀ ਕਰਕੇ ਆਇਆ ਕਿ ਭਗਵੰਤ ਮਾਨ ਦਾ ਹੱਥ ਠੋਕਾ ਨਾ ਬਣੋ ਔਰ ਮੈਂ ਕਾਰਨ ਹੈ ਇਹਦੇ 'ਚ ਕਿਉਂ ਕੋਈ ਨਾ देखो मेनू एक रेगुलर बेल मिली मेरे ते ਝੂਠਾ ਕੇਸ ਦਰਜ ਹੋਇਆ ਉਸ ਝੂਠੇ ਕੇਸ ਚ ਮੈਂ 6 ਮਹੀਨੇ ਅੰਦਰ ਰਿਆ ਜਦੋਂ ਮੈਨੂੰ ਜ਼ਮਾਨਤ ਮਿਲਦੀ ਹੈ 28 ਸਫੇ ਔਨਰੇਬਲ ਜੱਜ ਸਾਹਿਬ ਹਾਈ ਕੋਰਟ ਦੇ ਦੋ ਜੱਜ ਸਾਹਿਬਾਨਾਂ ਨੇ ਆਰਡਰ ਦਿੱਤਾ ਔਰ ਉਸ ਆਰਡਰ ਨੂੰ ਅੱਜ ਤੱਕ ਜਿਹਦੇ ਚ ਸਪਸ਼ਟ ਲਿਖਿਆ ਗਿਆ ਸੀ ਕਿ ਜੋ આરોਪ ਦਾਸ ਤੇ ਲਾਏ ਗਏ ਆ ਉਹ ਝੂਠੇ ਨੇ ਇਹਦੇ ਚ ਕੋਈ ਸੱਚਾਈ ਨਹੀਂ ਔਰ ਉਸ ਆਰਡਰ ਨੂੰ ਅੱਜ ਤੱਕ ਕਿੱਥੇ ਇਹ ਚੈਲੰਜ ਨਹੀਂ ਕਰ ਸਕੇ ਦੂਜੀ ਗੱਲ ਦੇਖੋ ਅੱਜ ਇਹ ਪਿਛਲੀ ਵਾਰੀ ਇਹ ਸੁਪਰੀਮ ਕੋਰਟ ਗਏ ਸੁਪਰੀਮ ਕੋਰਟ ਚ ਇਹਨਾਂ ਨੇ ਕਹਿਣ ਦੀ ਕੋਸ਼ਿਸ਼ ਕੀਤੀ ਕਿ ਜੀ ਇਹ ਨੋ ਕੋਆਪਰੇਟ ਨਹੀਂ ਕਰਦਾ ਉੱਥੋਂ ਦੇ ਜੱਜ ਸਾਹਿਬ ਨੇ ਇਸ ਤਰੀਕੇ ਦੀ ਖਚਾਈ ਕੀਤੀ ਇਹਨਾਂ ਦੀ ਕਿ ਜਿਹੜਾ ਬੰਦਾ ਅੰਦਰ ਰਹਿ ਚੁੱਕਿਆ ਹੋਵੇ ਜਿਹਦਾ ਤੁਸੀਂ ਰਿਮਾਂਡ ਤੱਕ ਨਹੀਂ ਲਿਆ ਹੋਵੇ ਅੱਜ ਤੱਕ ਤੁਸੀਂ ਕੋਈ ਸਬੂਤ ਨਹੀਂ ਪੇਸ਼ ਕਰ ਸਕੇ ਹੋ ਇੰਨੇ ਸਾਲ ਬੀਤ ਗਏ ਤੁਸੀਂ ਕੀ ਸਰਕਾਰ ਕੀ ਸਮਝਦੇ ਸੀ ਫਾਈਲਾਂ ਪੜਦੇ ਨੇ ਬਹੁਤ ਬੁਰੀ ਤਰ੍ਹਾਂ ਖਚਾਈ ਹੋਈ ਔਰ ਇਹਨਾਂ ਨੇ ਮਾਫੀ ਮੰਗ ਕੇ ਉੱਥੋਂ ਆਪ ਦਾ ਖੜਾ ਚੜਾ ਹੁਣ ਰਿ ਹੌਨਰੇਬਲ ਸੁਪਰੀਮ ਕੋਰਟ ਚ ਉਸ ਦਿਨ ਜਦ ਇਹਨਾਂ ਨੇ ਕੋਸ਼ਿਸ਼ ਕੀਤੀ ਕਿ ਉੱਥੋਂ ਡਾਇਰੈਕਸ਼ਨ ਲੈਣ ਦੀ ਇਹਨਾਂ ਨੂੰ ਮਿਲੀ ਕੋਈ ਨਹੀਂ ਮਗਰ ਇਹਨਾਂ ਦੀ ਸ਼ਰਾਰਤ ਵੇਖੋ ਕਿ ਉੱਥੋਂ ਲੈ ਅੱਧਾ ਘੰਟਾ ਨਹੀਂ ਬੀਤਿਆ ਸੀ ਮੈਨੂੰ ਫੇਰ ਸੱਦ ਲਿਆ ਜਦੋਂ ਹਾਈ ਸੁਪਰੀਮ ਕੋਰਟ 'ਚ ਤੁਸੀਂ ਕੋਸ਼ਿਸ਼ ਕਰ ਲਈ ਤੁਹਾਨੂੰ ਰਾਤ ਨਹੀਂ ਮਿਲੀ ਹਾਈ ਕੋਰਟ 'ਚ ਤੁਸੀਂ ਐਫੀਡੇਵਿਟ ਦਿੱਤਾ ਕਿ ਹਾਂ ਅਸੀਂ ਅੱਗੇ ਨਹੀਂ ਸੱਦਾਂਗੇ ਫੇਰ ਸੱਦ ਲਿਆ ਇਹ ਸਿਰਫ ਤੇ ਸਿਰਫ ਸਿਆਸਤ ਹੋ ਰਹੀ ਹੈ ਪਰ ਸਿਆਸਤ ਦਾ ਕਾਰਨ ਸਿਰਫ ਇਹ ਹੈ ਕਿ ਭਗਵੰਤ ਮਾਨ ਦੇ ਖਿਲਾਫ ਨਾ ਕੋਮ ਹੈ ਦਾਸ ਜੇ ਡਰਦਾ ਤੇ ਰੱਬ ਕੋਲੋਂ ਡਰਦਾ ਤੇ ਰੱਬ ਦੀ ਸੰਗਤ ਕੋਲੋਂ ਡਰ। ਸ਼ਰਾਬੀ ਕਬਾਬੀ ਮੁੱਖ ਮੰਤਰੀਆਂ ਤੋਂ ਨਹੀਂ ਮੈਂ ਡਰਦਾ। ਨਾ ਮੈਂ ਡਰਨ ਵਾਲਾ। ਹੁਣ ਵੀ ਮੇਰੀ ਕੋਈ ਫੋਟੋ ਉੱਥੇ ਪਿੱਛੋਂ ਖਿੱਚ ਰਿਆ ਸੀ ਮੈਂ ਭਾਈ ਸ਼ੇਰ ਦੀ ਫੋਟੋ ਅੱਗੇ ਖਿੱਚਦੀ ਮਗਰੋਂ ਨਹੀਂ ਖਿੱਚਦੀ ਹੁੰਦੀ। ਕੀ ਤੁਸੀਂ ਵਿਖਾਉਣਾ ਚਾਹੁੰਦੇ ਕੀ ਡਰਾਮਾ ਰਚਿਆ ਇੱਥੇ? ਜੇ ਤੁਹਾਡੇ ਕੋਲ ਕੋਈ ਪ੍ਰੂਫ ਹੈ ਦਿਓ। ਚਾਰ-ਚਾਰ ਸ਼ਿੱਟਾਂ ਕਾਦੇ ਲਈ ਬਦਲਣ ਦੀ ਲੋੜ ਪੈ ਗਈ। ਡੀਜੀਪੀ ਦੇ ਲੈਵਲ ਤੋਂ ਬਾਅਦ ਤੁਸੀਂ ਅੱਜ DIG ਤੇ ਸਬ ਇਨਸਪੈਕਟਰ ਦੇ ਲੈਵਲਾਂ ਤੱਕ ਤਾਂ ਪਹੁੰਚ ਗਏ ਹਾਂ ਫਿਰ ਤੁਸੀਂ ਸੁਪਰੀਮ ਕੋਰਟ ਤੋਂ ਮਾफी ਮੰਗ ਕੇ ਭੱਜਦੇ ਹੋ ਹਾਈ ਕੋਰਟ ਤੇ ਆਪਦਾ ਐਫੀ ਡੈਵਿਡ ਵਾਪਸ ਲੈਣੇ ਹੋ ਫਿਰ ਮੈਨੂੰ ਮੈਂ ਪਹਿਲਾ ਬੰਦਾ ਹੋਣਾ ਜੀ ਸਿਰਫ ਕਾਨੂੰਨ ਲਈ ਟੂ ਕੋਆਪਰੇਸ਼ਨ ਵਾਸਤੇ ਕਿ ਮੈਂ ਇਸ ਗੱਲ ਤੋਂ ਭੱਜਦਾ ਨਹੀਂ ਮੈਂ ਆਹ ਆਪਦੀ ਹਿੱਕ ਤੇ ਲੜੂ ਗੁਰੂ ਸਾਹਿਬ ਤੋਂ ਡਰ ਕੇ ਲੜੂ ਇੱਕ ਮੇਰੀ ਬੇਨਤੀ ਸੁਣ ਲਿਓ ਜੀ 11 ਵਾਰੀ ਸੱਦਿਆ ਜੀ 7 ਵਾਰੀ ਮੈਂ ਪੇਸ਼ ਹੋ ਗਿਆ ਇੱਕ ਕਾਰੀ ਮੈਂ ਫੇਰ ਦੱਸ ਦਿਆਂ ਸ਼ਹੀਦੀ ਦਿਹਾੜਾ ਸੀ ਮੈਂ ਨਹੀਂ ਪੇਸ਼ ਹੋਣਾ ਸੀ ਮੈਂ ਗੁਰੂ ਘਰ ਮਤਨਤ ਮਸਤਕ ਹੋਣਾ ਸੀ ਮੈਂ ਕਹਿ ਕੇ ਗਿਆ ਸੀ 18 ਤਰੀਕ ਨੂੰ ਸੰਜੇ ਸਿੰਘ ਦਾ ਕੇਸ ਲੱਗਿਆ ਅਰਵਿੰਦ ਕੇਜਰੀਵਾਲ ਚ ਜੀ ਦੇ ਚ ਮੇਰੇ ਤੋਂ ਮਾਫੀ ਮੰਗੀ ਇਹਨਾਂ ਨੇ ਉਹੀ ਤਰੀਕ ਕਿਉਂ ਚੁਣੀ ਕਿਉਂਕਿ ਉਸ ਤਰੀਕ ਦੇ ਬਾਰੇ ਜਨਤਕ ਮੈਂ ਕਿਹ ਅਖਬਾਰਾਂ ਚ ਆਇਆ ਸੰਜੇ ਸਿੰਘ ਪੇਸ਼ ਹੋਇਆ ਨਿਊਜ਼ ਚੈਨਲਾਂ ਨੇ ਖਬਰ ਚਲਾਈ ਅਖਬਾਰਾਂ ਅੰਗਰੇਜ਼ੀ ਪੰਜਾਬੀ ਹਿੰਦੀ ਸਭ ਚ ਛਪਿਆ ਕਿ ਮਜੀਠੀ ਇਹਦੀ ਫਲਾਣੀ ਤਰੀਕ ਦੀ ਮੈਂ ਇੱਕ ਐਡਾ ਕੋਇਨਸੀਡੈਂਸ ਕਿ ਜੇ ਦਿਨ ਮੇਰਾ ਆਮ ਆਦਮੀ ਪਾਰਟੀ ਵਾਲੇ ਨਾਲ ਯਾਰ ਭਗਵੰਤ ਮਾਨ ਦੇ ਕੇ ਯਾਰ ਨਾਲ ਪੇਚਾ ਹੁੰਦਾ ਉਦੋਂ ਹੀ ਤੁਹਾਨੂੰ ਮੇਰੀ ਯਾਦ ਆ ਜਾਂਦੀ ਮੈਂ ਕਿਹਾ ਜਿਹੜੀ ਚੀਜ਼ ਜਨਤਕ ਲੱਗੀ ਹੋਵੇ ਤੁਸੀਂ ਫੇਰ ਮੈਨੂੰ 18 ਨੂੰ ਸੱਦ ਲਓ ਹੁਣ ਮੈਂ ਕੋਰਟ ਜਾਣਾ ਸੀ ਇਹਨਾਂ ਕੋਲ ਤਾਂ ਆਉਣਾ ਨਹੀਂ ਸੀ ਇਹਨਾਂ ਦੀ ਛਰਾਰਤ ਸੀ ਮੈਂ ਕੋਰਟ ਜਾਵਾਂਗਾ ਕਿਉਂਕਿ ਕੋਰਟ ਦਾ ਇੱਕ ਆਰਡਰ ਸੀ ਜੇ ਮਜੀਠੀ ਆਇਆ ਕਿ ਨਹੀਂ ਆਉਂਦਾ ਤੇ ਅਸੀਂ ਕੇਸ ਫਿਰ ਇਹਦੀ ਅਗਲੀ ਮਤਲਬ ਇਹ ਆਪਦੀ ਗਵਾਹੀ ਨਹੀਂ ਦੇ ਸਕਦਾ ਪਰਪਸਲੀ ਮੈਨੂੰ ਗਵਾਹੀ 'ਚ ਰੋਕਣ ਵਾਸਤੇ ਮੈਂ ਭਾਈ ਤੁਸੀਂ ਫਿਰ ਇਹ ਐਸਆਈਟੀ ਬੁਲਾਈ ਮੈਨੂੰ ਸੀਐਮ ਹੌਸਦਿਆ ਕਰੇ ਕਿਉਂਕਿ ਆਰਡਰ ਤਾਂ ਉੱਥੋਂ ਚੱਲ ਰਿਹਾ ਭਗਵੰਤ ਮਾਨ ਹੋਂ ਰਿਕਾਰਡ ਹੈ ਕਿ ਅਸੀਂ ਕੇਸ ਫਾਈਲ ਰੀਰਾਈਟ ਕਰਨੇ ਉਹ ਗੈਰਕਾਨੂੰਨੀ ਕੰਮ ਹੈ ਭਗਵੰਤ ਮਾਨ ਹੋਂ ਰਿਕਾਰਡ ਹੈ ਕਿ ਇਹ 'ਚ ਕਮੀ ਪੇਸ਼ੀਆਂ ਮਤਲਬ ਕੰਮ ਤੁਸੀਂ ਪੂਰੀਆਂ ਕਰਨੀਆਂ ਮਤਲਬ ਇਸ ਤਰ੍ਹਾਂ ਦਾ ਡਰਾਮਾ ਫਿਰ ਮੈਨੂੰ 20 ਨੂੰ ਸੱਦ ਲਿਆ 18 ਦਾ ਮੇਰਾ ਜਵਾਬਦਾਮਾ ਪੜ ਲਓ ਮੈਂ ਉਹਨਾਂ ਨੂੰ ਕਲੀਅਰਲੀ ਕਿਹਾ ਮੈਂ ਤੁਸੀਂ ਸੁਪਰੀਮ ਕੋਰਟ ਗਏ ਤੁਸੀਂ ਬੋਲ ਕੇ ਜੱਜ ਸਾਹਿਬ ਅੱਗੇ ਮੇਰਾ ਕੇਸ ਲਿਸਟ ਕਰਾਇਆ 15 ਨੂੰ ਹੁਣ ਕਿਰਪਾ ਕਰਕੇ ਮੈਨੂੰ ਸੁਪਰੀਮ ਕੋਰਟ ਜਾ ਕੇ ਆਪਦੀ ਤਰੀਕ ਲਾੜ ਲੈਣ ਦਿਓ ਤੋਂ ਬਾਅਦ ਸੱਦ ਲਿਓ ਜੇ ਸੱਦਣਾ ਇਹ ਨਹੀਂ ਕਿ ਮੈਂ ਕਹਾਂ ਨਹੀਂ ਸੱਦਿਓ ਸੱਦ ਲਿਓ ਮੈਂ ਤੁਹਾਡਾ ਮੇਰਾ ਵੀ ਮੈਂ ਵੀ ਮਿਚ ਕਰਦਾ ਇਹਨਾਂ ਨੂੰ ਇਹ ਮੈਨੂੰ ਕਰਦੇ ਮੈਂ ਇਹਨਾਂ ਨੂੰ ਕਰਦਾ ਕਿ ਮੈਂ ਤੁਹਾਡਾ ਆ ਕੇ ਇੱਥੇ ਕਰ ਜੂੰ ਪੁੱਛ ਪਾਚ ਜਾਊ ਰਾਂਝਾ ਰਾਜੀ ਕਰ ਜੂੰ ਜਿਹੜੀ ਗੱਲ ਦੇ ਤੁਹਾਨੂੰ ਜਵਾਬ ਚਾਹੀਦੇ ਮਗਰ ਸ਼ਰਾਤ ਦੇਖੋ 20 ਨੂੰ ਮੈਨੂੰ ਫੇਰ ਸੱਦ ਲੇ 23 ਨੰਬਰ ਦੀ ਤਰੀਕ ਹੈ ਹੁਣ ਮੈਂ ਸੁਪਰੀਮ ਕੋਰਟ ਜਾ ਕੇ ਆਪਦੀ ਤਿਆਰੀ ਕਰੂੰ ਕਿ ਇਹਨਾਂ ਕੋਲ ਆਵਾਂ ਪਰਪਸਲੀ ਸ਼ਨ ਲੋਜੀ ਕਮੈਂਟ ਪਰਪਸਲੀ ਇਹ ਸ਼ੋਅ ਕਰਨ ਲਈ ਕਿ ਇਹ ਕੋਆਪਰੇਟ ਨਹੀਂ ਕਰ ਰਹੇ ਫਿਰ 23 ਤਰੀਕ ਨੂੰ ਇਹਨਾਂ ਨੂੰ ਸੁਪਰੀਮ ਕੋਰਟ ਤੋਂ ਝਾੜ ਪੈਂਦੀ ਹੈ 91 ਦਾ ਨੋਟਿਸ ਇਹ ਵਾਪਸ ਲੈਂਦੇ ਆ ਉੱਥੇ ਹਾਈ ਕੋਰਟ ਮਾਪੀ ਮੈਂ ਫਿਰ ਮੈਨੂੰ 30 ਨੂੰ ਸੱਦ ਲਿਆ ਅੱਜ ਮੈਂ ਫੇਰ ਆਇਆ ਹਾਂ ਔਰ ਮੈਂ ਬੇਨਤੀ ਕਰਕੇ ਆਇਆ ਅੰਦਰ ਕਿ ਭਾਈ ਸੁਪਰੀਮ ਕੋਰਟ ਨੂੰ ਮਿਸਲੀਡ ਮਿਸ ਗਾਈਡ ਨਾ ਕਰੋ ਝੂਠ ਐਫੀਡੇਵਿਟ ਫਾਈਲ ਨਾ ਕਰੋ ਇਹ ਬਹੁਤ ਵੱਡੀ ਪਰਜਰੀ ਹੈ ਇਹ ਜੇ ਗੈਰ ਕਾਨੂੰਨੀ ਕੰਮ ਅੱਜ ਆ ਤੁਸੀਂ ਵੇਖ ਹੀ ਲਿਆ ਹਾਈ ਕੋਰਟ ਚ ਕੀ ਹੋਇਆ ਸਿੱਧੂ ਮੂਸੇ ਵਾਲੇ ਕੇਸ ਚ ਪਹਿਲਾਂ ਵੀ ਰੌਲਾ ਪਿਆ ਕਿ ਇੰਟਰਵਿਊ ਸਿੱਧੂ ਮੂਸੇ ਵਾਲੇ ਦੀ ਪੰਜਾਬ ਚ ਹੋਈ ਇਹਨਾਂ ਨੇ ਡਿਨਾਈ ਕੀਤੀ ਸੀਐਮ ਨੇ ਵੀ ਡਿਨਾਈ ਕੀਤੀ ਡੀਜੀਪੀ ਨੇ ਵੀ ਡਿਨਾਈ ਕੀਤੀ ਹਾਈ ਕੋਰਟ ਨੇ ਕਿਆ ਸੈਟ ਬਣਾ ਦਿਓ ਸੈਟ ਬਣਨੀ ਸੀ ਭਗਵੰਤ ਮਾਨ ਦੀ ਮਰਜ਼ੀ ਨਾਲ ਉਹ ਸਿਟ ਨੇ ਦਿੱਤਾ ਾਖਲ ਜਵਾਬ ਕਰਤਾ ਕਿ ਨਹੀਂ ਹੋਈ ਮਨ ਲਮ ਇਥੇ ਕੋਈ ਨੋਲੇਜ ਨਹੀਂ ਫਿਰ ਹਾਈ ਕੋਰਟ ਨੇ ਸਿਟ ਬਣਾਈ ਔਰ ਉਹ ਸਿਟ ਨੇ ਦਾਸੀ ਦਿੱਤਾ ਕਿ ਖਰੜ ਸੀਆਈਏ ਥਾਣੇ ਚ ਇਹ ਇੰਟਰਵਿਊ ਹੋਈ ਹੁਣ ਤੁਸੀਂ ਮੈਨੂੰ ਇਹ ਗੱਲ ਦੱਸ ਦੋ ਹਜ਼ਾਰ ਪੁਲਿਸ ਵਾਲਾ ਲੈ ਕੇ ਆਉਂਦਾ ਉਹਨੂੰ ਮੈਂ ਲੰਦਾ ਜਿੰਨੀ ਪ੍ਰਧਾਨ ਮੰਤਰੀ ਦੀ ਸਿਕਿਉਰਿਟੀ ਉਹਦੇ ਨੇੜੇ ਢੇੜੇ ਉਹਨੂੰ ਪ੍ਰੋਵਾਈਡ ਕੀਤੀ ਜਾਂਦੀ ਐ ਇੰਨੀ ਪੁਲਿਸ ਲੱਗੀ ਹੋਵੇ ਪੁਲਿਸ ਰਿਮਾਂਡ ਤੇ ਬੰਦਾ ਆਇਆ ਹੋਵੇ ਤੁਸੀਂ 3 ਤੇ 4 5 ਸਪਟੰਬਰ ਦੇ ਇੰਟਰਵਿਊ ਕੱਢ ਲਓ ਜਾਂ ਉੱਥੋਂ ਦੇ ਕੈਮਰਿਆਂ ਦੀ ਰਿਕਾਰਡਿੰਗ ਕੱਢ ਲਓ ਕੋਈ ਪੰਜਾਬ ਦਾ ਅਫਸਰ ਨਹੀਂ ਜਿਹੜਾ ਉੱਥੇ ਨਹੀਂ ਗਿਆ ਸੀ ਪੁੱਛਕਿਛ ਕਰਨ ਕਿ ਅੱਜ ਫਲਾਣਾ ਜਾ ਰਿਹਾ ਜੀ ਅੱਜ ਆਈ ਜੀ ਜਾ ਰਿਹਾ ਜੇ ਡੀਜੀਪੀ ਜਾ ਰਿਹਾ ਡੀਐਚ ਔਰ ਫਿਰ ਇੰਟਰਵਿਊ ਹੋ ਜੇ ਤੇ ਫਿਰ ਇਹ ਨਿਕਲ ਗੱਲ ਸੁਣੋ ਨਾ ਜੀ ਇਸ ਗੱਲ ਦੀ ਨੌਲੇਜ ਭਗਵੰਤ ਨੂੰ ਸੀ ਤੇ ਭਗਵੰਤ ਮਾਨ ਨੇ ਹਾਈ ਕੋਰਟ ਨੂੰ ਫੁੱਟਵਿੰਗ ਕਰਨ ਦੀ ਕੋਸ਼ਿਸ਼ ਕੀਤੀ ਝੂਠ ਬੋਲਣ ਦੀ ਕੋਸ਼ਿਸ਼ ਕੀਤੀ ਹੁਣ ਜਦ ਹਾਈ ਕੋਰਟ ਦੇ ਅੱਗੇ ਸਚਾਈ ਆ ਗਈ ਹੈ ਕਿ ਭਗਵੰਤ ਮਾਨ ਦਾ ਅਸਤੀਫਾ ਦੇਣਾ ਨਹੀਂ ਬਣਦਾ ਕਿ ਭਗਵੰਤ ਮਾਨ ਤੇ ਪਰਚਾ ਨਾ ਹੋਵੇ ਕਿ ਹਾਈ ਕੋਰਟ ਨੂੰ ਇਹ ਮਿਸਲੀਡ ਕਰਨ ਦੀ ਕੋਸ਼ਿਸ਼ ਕਰ ਰਿਹਾ ਇਹਨੂੰ ਸੱਚਾਈ ਪਤਾ ਸੀ ਕਿਉਂਕਿ ਇੰਟਰਵਿਊ ਹੋਮ ਮਿਨਿਸਟਰ ਦੀ ਮਰਜ਼ੀ ਬਿਨਾਂ ਹੋ ਹੀ ਨਹੀਂ ਸਕਦੀ ਸੀ ਸਿੱਧੂ ਮੂਸੇਵਾਲੇ ਸਾਹਿਬ ਦੇ ਬਜ਼ੁਰਗ ਇਸ ਗੱਲ ਦਾ ਰੌਲਾ ਪਾ ਰਹੇ ਫਿਰ ਇੱਕ ਹੋਰ ਇਨਕੁਆਇਰੀ ਚੱਲੀ ਜਦੋਂ 43000 ਕੋਲਾ ਹੋ ਗਈਆਂ ਜੇਲ੍ਹਾਂ ਚ 70 ਇਸ ਬੰਦੇ ਦੇ ਕੇਸ ਆ ਰੋਜ਼ ਫਰੋਤੀ ਰੋਜ਼ ਡਕੈਤੀ ਰੋਜ਼ ਟਾਰਗੇਟ ਕਿਲਿੰਗ ਚੱਲ ਰਹੀ ਹੈ ਜੇਲ੍ਹ ਚੋਂ ਉਹਨਾਂ ਸਾਰਿਆਂ ਲਈ ਭਗਵੰਤ ਮਾਨੀ ਜ਼ਿੰਮੇਵਾਰ ਮੈਂ ਕਹਾਂ ਜੀ ਦੀ ਇੰਟਰੋਗੇਸ਼ਨ ਕਰਨੀ ਜੀ ਉਹਦੀ ਤਾਂ ਤੁਸੀਂ ਕਰਾਤੀ ਇੰਟਰਵਿਊ ਤੇ ਜੀ ਦੀ ਇੰਟਰਵਿਊ ਹੋਣੀ ਚਾਹੀਦੀ ਆ ਉਹਦੀ ਇੰਟਰੋਗੇਸ਼ਨਾਂ ਕਰਦੇ ਫਿਰਦੇ ਹੋ ਇਹ ਹਾਲਾਤ ਜੋ ਬਣਾਏ ਪਏ ਆ ਪੰਜਾਬ 'ਚ ਧੱਜੀਆਂ ਹੋਣੀਆਂ ਪਈਆਂ ਲਾਅਨ ਆਰਡਰ ਦੀ ਉੱਥੇ ਡਰਾਮੇ ਹਰਿਆਣੇ 'ਚ ਕਰਦੇ ਫਿਰਦੇ ਉਹਨੂੰ ਪੁੱਛੋ ਹਾਲ ਪੰਜਾਬ ਵਾਲਾ ਬਣਾਉਣਾ ਇਨਵੈਸਟਮੈਂਟ ਕੋਈ ਨਹੀਂ ਨੌਕਰੀ ਕੋਈ ਨਹੀਂ ਕਰਜਾਈ ਪੰਜਾਬ ਬੁਰਾ ਹਾਲ ਨਿੱਤ ਦਾ ਸ਼ਰਾਬੀ ਪਰ ਮੈਂ ਤੁਹਾਨੂੰ ਅੰਦਰਲੀ ਗੱਲ ਹੋਰ ਦੱਸ ਦਿਆਂ ਆ ਕਿ ਸ਼ਰਾਬ ਪੀਣ ਦਾ ਨਵਾਂ ਕੰਮ ਲੱਭ ਲਿਆ ਇਹ ਮੇਰੇ ਕੋਲ ਤਾਂ ਖਬਰ ਹੈ ਅੱਜ ਮੈਂ ਸਿੱਧੂ ਮੂਸੇ ਵਾਲੀ ਦੀ ਦਿੱਤੀ ਐ ਮੈਂ ਨਵੀਂ ਦੇ ਕੇ ਚੱਲੇ ਘਰੋਂ ਇਹਨੂੰ ਸ਼ਰਾਬ ਪੀਣਾ ਬੰਦ ਕੀਤਾ ਕਿਉਂਕਿ ਇਹਦਾ ਲਿਵਰ ਨੁਕਸਾਨਿਆ ਗਿਆ ਹੁਣ ਇਹਨੇ ਕੰਮ ਕੀ ਸ਼ੁਰੂ ਕਰਤਾ ਨਮਾ ਗੱਡੀ ਹੌਲੀ ਹੋ ਜਾਂਦੀ ਕੀ ਮੁੱਖ ਮੰਤਰੀ ਨੂੰ ਇਹ ਗੱਲਾਂ ਛੋਪਦੀਆਂ ਮੈਨੂੰ ਅਫਸਰ ਦੱਸ ਦੇ ਕਹਿੰਦਾ ਜਨਾਬ ਜੇ ਕਾਫਲਾ ਜਾ ਰਿਹਾ ਗੱਡੀ ਹੌਲੀ ਹੋਗੀ ਤੇ ਮਤਲਬ ਕੀ ਇਹ ਉਹ ਕੰਮ ਕਰ ਰਿਹਾ ਮਲਾਹ ਹਰਾਨਗੀ ਦੀ ਗੱਲ ਹੈ